ਪੰਜਾਬ ਅੱਜ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਉੱਥੇ ਹੀ ਲਗਾਤਾਰ ਕਿਸਾਨਾਂ ਦੀਆਂ ਫਸਲਾਂ ਵੀ ਖਰਾਬ ਹੋ ਚੁੱਕੀਆਂ ਨੇ ਤੇ ਇੱਕ ਭਾਰੀ ਨੁਕਸਾਨ ਪੰਜਾਬੀਆਂ ਨੂੰ ਝੱਲਣਾ ਪੈ ਰਿਹਾ ਹੈ। ਤੇ ਹੁਣ ਉੱਥੇ ਹੀ ਮਦਦ ਦੇ ਲਈ ਕਾਂਗਰਸ ਪਾਰਟੀ ਵੀ ਅੱਗੇ ਆ ਗਈ ਹੈ ਤੇ ਜਿਸ ਤੋਂ ਬਾਅਦ ਅੱਜ ਕਾਂਗਰਸ ਪਾਰਟੀ ਦਾ ਇੱਕ ਵੱਡਾ ਏਕਾ ਦੇਖਣ ਨੂੰ ਮਿਲਿਆ ਤੇ ਚਰਨਜੀਤ ਚੰਨੀ, ਰਾਜਾ ਵੜਿੰਗ ਅਤੇ ਉੱਥੇ ਹੀ ਕਾਂਗਰਸ ਪਾਰਟੀ ਦੇ ਇੰਚਾਰਜ ਜਿਹੜੇ ਕਿ ਮੌਜੂਦ ਨੇ ਤੇ ਜਿਸ ਦੇ ਦੌਰਾਨ ਉਹਨਾਂ ਦੇ ਵੱਲੋਂ ਪੰਜਾਬੀਆਂ ਨੂੰ ਇੱਕ ਅਪੀਲ ਕੀਤੀ ਗਈ, ਸਰਕਾਰ ਦੇ ਉੱਤੇ ਵੀ ਸਿੱਧੇ ਸਵਾਲ ਕੀਤੇ ਗਏ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੋ ਕਾਂਗਰਸ ਪਾਰਟੀ ਕਰ ਸਕਦੀ ਹੈ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹ ਯੋਗਦਾਨ ਪਾ ਕੇ ਕਰਨਾ ਚਾਹੀਦਾ ਹੈ। ਨਾਲ ਹੀ ਨਾਲ ਉਹਨਾਂ ਨੇ ਭੂਪੇਸ਼ ਬਘੇਲ ਜੀ ਵੀ ਅੱਜ 2 ਦਿਨ ਦੇ ਦੌਰੇ ਤੇ ਅੱਜ ਇੱਥੋਂ ਚੱਲ ਕੇ ਤੇ ਉਹ ਫਾਜ਼ਿਲਕਾ ਤੱਕ, ਯਾਨੀ ਕਿ 6 ਜ਼ਿਲ੍ਹੇ 2 ਦਿਨਾਂ ਦੇ ਵਿੱਚ ਦੌਰਾ ਕਰਨਗੇ। ਕੱਲ ਨੂੰ ਅੰਮ੍ਰਿਤਸਰ ਤੇ ਫਿਰ ਗੁਰਦਾਸਪੁਰ। ਉਹ ਸਾਰੀ ਸਥਿਤੀ ਦਾ ਜਾਇਜ਼ਾ ਲੈਣਗੇ ਔਰ ਕਿੱਥੇ ਕਿੱਥੇ ਕੀ ਰਾਹਤ ਵੀ ਪਹੁੰਚਾਉਣੀ ਹੈ, ਉਹਦੇ ਤੇ ਵੀ ਸਾਡੇ ਨਾਲ ਕੰਮ ਕਰਨਗੇ ਤੇ ਦੱਸਣਗੇ ਤੇ ਰਾਹੁਲ ਗਾਂਧੀ ਜੀ ਨੂੰ ਵੀ ਇਸ ਬਾਰੇ ਆਪਣੀ ਰਿਪੋਰਟ ਦੇਣਗੇ।
ਉਹ ਕੈਮਰਾ ਮਗਰ ਕਰ ਲੈ, ਸਕਰੀਨ ਆਂਦੀ ਤੇਰੀ ਯਾਰ।
ਕਾਂਗਰਸ ਪਾਰਟੀ ਤਮਾਮ ਜ਼ਿਲ੍ਹਿਆਂ ਦੇ ਵਿੱਚ ਆਪਦੇ ਲੈਵਲ ਤੇ ਸਾਰੀਆਂ ਕਮੇਟੀਆਂ ਬਣ ਕੇ ਅਸੀਂ ਰਾਹਤ ਕਾਰਜ ਤੇ ਕੁਝ ਤਿਲਫੁਲ ਭੇਟਾ ਹਰ ਲੋਕ ਸਭਾ ਵਾਈਜ਼ ਕਾਂਗਰਸ ਪਾਰਟੀ ਨੇ ਤਕਰੀਬਨ ਤਕਰੀਬਨ ਕਾਂਗਰਸ ਦੇ ਵਰਕਰਾਂ ਨੇ 2 ਕਰੋੜ ਰੁਪਈਆ ਮੁਕਤਸਰ, ਲੁਧਿਆਣਾ, ਹੁਸ਼ਿਆਰਪੁਰ ਤੇ ਅੰਮ੍ਰਿਤਸਰ, ਇਹਨਾਂ 4 ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੀ ਰਾਹਤ ਕਾਰਜ ਵਾਸਤੇ ਇਕੱਠਾ ਕੀਤਾ। ਅੱਜ ਇੱਥੇ ਵੇਰਕਾ ਸਾਹਿਬ ਦਾ ਪ੍ਰੋਗਰਾਮ, ਇਹਨਾਂ ਨੇ ਅੱਜ ਇਹ ਟਰੱਕਾਂ ਨੂੰ ਰਵਾਨਗੀ ਜਿਹੜੀ ਸਾਹਿਬ ਤੋਂ ਦਵਾਉਣੀ ਸੀ, ਇਸ ਕਰਕੇ ਮੈਂ, ਚੰਨੀ ਸਾਹਿਬ, ਸਰਕਾਰੀਆ ਸਾਹਿਬ, ਔਜਲਾ ਸਾਹਿਬ, ਰੈਣੀ ਜੀ, ਸਾਰੀ ਸਮੁੱਚੀ ਲੀਡਰਸ਼ਿਪ ਔਰ ਅਜਨਾਲਾ ਜੀ, ਸਾਰੀ ਸਮੁੱਚੀ ਲੀਡਰਸ਼ਿਪ ਅੱਜ ਇਹ ਇੱਥੋਂ ਝੰਡੀ ਦੇਣ ਆਏ ਹੈ। ਅਸੀਂ ਨੁਕਤਾਚੀਨੀ ਨਹੀਂ ਕਰਨੀ ਕਿ ਸਰਕਾਰ ਨੇ ਕੀ ਕੀਤਾ ਹੈ। ਸਰਕਾਰ ਨੇ ਜੋ ਕੀਤਾ ਉਹਦਾ ਖੁਲਾਸਾ ਕਰਾਂਗੇ ਇਸ ਰਾਹਤ ਕਾਰਜ ਤੋਂ ਬਾਅਦ, ਜਿਵੇਂ ਆਪਰੇਸ਼ਨ ਸਿੰਦੂਰ ਦਾ ਕੀਤਾ ਸੀ। ਜਦੋਂ ਬਿਪਤਾ ਹੈ, ਅਸੀਂ ਸਭ ਇਕਜੁੱਟ ਹੋ ਕੇ ਅੱਜ ਪੰਜਾਬ ਦੇ ਨਾਲ ਖੜੇ ਹਾਂ। ਪਰ ਇਹ ਕਿਉਂ ਹੋਇਆ, ਕਿਵੇਂ ਹੋਇਆ, ਇਹਦੇ ਵਿੱਚ ਕੇਂਦਰ ਦਾ ਕੀ ਗਲਤੀ ਹੈ ਜਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੀ ਤੇ ਪੰਜਾਬ ਦੇ ਜਿਹੜਾ ਸੈਕਟਰੀ ਹੈ ਉਹਦੀ ਕੀ ਗਲਤੀ ਹੈ ਜਾਂ ਮੰਤਰੀ ਦੀ ਕੀ ਗਲਤੀ ਹੈ, ਕਿਉਂ ਹੋਇਆ ਇਹ ਸਭ ਕੁਝ?
ਹਾਂਜੀ ਸਰ। कर देता हूँ, अपने फ़ोन का कर देता हूँ।
ਇਹ ਹੋ ਸਕਦਾ 75% ਨੁਕਸਾਨ ਨਾ ਹੁੰਦਾ। ਇਹਦੀਆਂ ਸਾਰੀਆਂ ਗੱਲਾਂ ਬਾਰੇ ਬਾਅਦ ਚ ਚਰਚਾ ਕਰਾਂਗੇ। ਜੋ ਕਾਂਗਰਸ ਪਾਰਟੀ ਕਰ ਸਕਦੀ ਹੈ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹ ਯੋਗਦਾਨ ਪਾ ਕੇ ਕਰਨਾ ਚਾਹੀਦਾ ਹੈ। ਨਾਲ ਹੀ ਨਾਲ ਉਹਨਾਂ ਨੇ ਭੂਪੇਸ਼ ਬਘੇਲ ਜੀ ਵੀ ਅੱਜ 2 ਦਿਨ ਦੇ ਦੌਰੇ ਤੇ ਅੱਜ ਇੱਥੋਂ ਚੱਲ ਕੇ ਤੇ ਉਹ ਫਾਜ਼ਿਲਕਾ ਤੱਕ, ਯਾਨੀ ਕਿ 6 ਜ਼ਿਲ੍ਹੇ 2 ਦਿਨਾਂ ਦੇ ਵਿੱਚ ਦੌਰਾ ਕਰਨਗੇ। ਕੱਲ ਨੂੰ ਅੰਮ੍ਰਿਤਸਰ ਤੇ ਫਿਰ ਗੁਰਦਾਸਪੁਰ।
ਉਹ ਸਾਰੀ ਸਥਿਤੀ ਦਾ ਜਾਇਜ਼ਾ ਲੈਣਗੇ ਔਰ ਕਿੱਥੇ ਕਿੱਥੇ ਕੀ ਰਾਹਤ ਵੀ ਪਹੁੰਚਾਉਣੀ ਹੈ, ਉਹਦੇ ਤੇ ਵੀ ਸਾਡੇ ਨਾਲ ਕੰਮ ਕਰਨਗੇ ਤੇ ਦੱਸਣਗੇ ਤੇ ਰਾਹੁਲ ਗਾਂਧੀ ਜੀ ਨੂੰ ਵੀ ਇਸ ਬਾਰੇ ਆਪਣੀ ਰਿਪੋਰਟ ਦੇਣਗੇ।
ਉਹ ਕੈਮਰਾ ਮਗਰ ਕਰ ਲੈ, ਸਕਰੀਨ ਆਂਦੀ ਤੇਰੀ ਯਾਰ।
ਮੇਰਾ ਵੀਰ ਪਿੱਛੇ।
ਕਾਂਗਰਸ ਪਾਰਟੀ ਤਮਾਮ ਜ਼ਿਲ੍ਹਿਆਂ ਦੇ ਵਿੱਚ ਆਪਦੇ ਲੈਵਲ ਤੇ ਸਾਰੀਆਂ ਕਮੇਟੀਆਂ ਬਣ ਕੇ ਅਸੀਂ ਰਾਹਤ ਕਾਰਜ ਤੇ ਕੁਝ ਤਿਲਫੁਲ ਭੇਟਾ ਹਰ ਲੋਕ ਸਭਾ ਵਾਈਜ਼ ਕਾਂਗਰਸ ਪਾਰਟੀ ਨੇ ਤਕਰੀਬਨ ਤਕਰੀਬਨ ਕਾਂਗਰਸ ਦੇ ਵਰਕਰਾਂ ਨੇ 2 ਕਰੋੜ ਰੁਪਈਆ ਮੁਕਤਸਰ, ਲੁਧਿਆਣਾ, ਹੁਸ਼ਿਆਰਪੁਰ ਤੇ ਅੰਮ੍ਰਿਤਸਰ, ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੀ ਰਾਹਤ ਕਾਰਜ ਵਾਸਤੇ ਇਕੱਠਾ ਕੀਤਾ। ਅੱਜ ਇੱਥੇ ਵੇਰਕਾ ਸਾਹਿਬ ਦਾ ਪ੍ਰੋਗਰਾਮ, ਇਹਨਾਂ ਨੇ ਅੱਜ ਇਹ ਟਰੱਕਾਂ ਨੂੰ ਰਵਾਨਗੀ ਜਿਹੜੀ ਸਾਹਿਬ ਤੋਂ ਦਵਾਉਣੀ ਸੀ, ਇਸ ਕਰਕੇ ਮੈਂ, ਚੰਨੀ ਸਾਹਿਬ, ਸਰਕਾਰੀਆ ਸਾਹਿਬ, ਔਜਲਾ ਸਾਹਿਬ, ਰੈਣੀ ਜੀ, ਸਾਰੀ ਸਮੁੱਚੀ ਲੀਡਰਸ਼ਿਪ ਔਰ ਅਜਨਾਲਾ ਜੀ, ਸਾਰੀ ਸਮੁੱਚੀ ਲੀਡਰਸ਼ਿਪ ਅੱਜ ਇਹ ਇੱਥੋਂ ਝੰਡੀ ਦੇਣ ਆਏ ਹੈ। ਅਸੀਂ ਨੁਕਤਾਚੀਨੀ ਨਹੀਂ ਕਰਨੀ ਕਿ ਸਰਕਾਰ ਨੇ ਕੀ ਕੀਤਾ ਹੈ। ਸਰਕਾਰ ਨੇ ਜੋ ਕੀਤਾ ਉਹਦਾ ਖੁਲਾਸਾ ਕਰਾਂਗੇ ਇਸ ਰਾਹਤ ਕਾਰਜ ਤੋਂ ਬਾਅਦ, ਜਿਵੇਂ ਆਪਰੇਸ਼ਨ ਸਿੰਦੂਰ ਦਾ ਕੀਤਾ ਸੀ। ਜਦੋਂ ਵਿਪਤਾ ਹੈ, ਅਸੀਂ ਸਭ ਇਕਜੁੱਟ ਹੋ ਕੇ ਅੱਜ ਪੰਜਾਬ ਦੇ ਨਾਲ ਖੜੇ ਹਾਂ। ਪਰ ਇਹ ਕਿਉਂ ਹੋਇਆ, ਕਿਵੇਂ ਹੋਇਆ, ਇਹਦੇ ਵਿੱਚ ਕੇਂਦਰ ਦਾ ਕੀ ਗਲਤੀ ਹੈ ਜਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦੀ ਤੇ ਪੰਜਾਬ ਦੇ ਜਿਹੜਾ ਸੈਕਟਰੀ ਉਹਦੀ ਕੀ ਗਲਤੀ ਹੈ ਜਾਂ ਮੰਤਰੀ ਦੀ ਕੀ ਗਲਤੀ ਹੈ, ਕਿਉਂ ਹੋਇਆ ਇਹ ਸਭ ਕੁਝ?
ਹਾਂਜੀ ਸਰ। कर देता हूँ, अपने फ़ोन का कर देता हूँ।
ਇਹ ਹੋ ਸਕਦਾ 75% ਨੁਕਸਾਨ ਨਾ ਹੁੰਦਾ। ਇਹਦੀਆਂ ਸਾਰੀਆਂ ਗੱਲਾਂ ਬਾਰੇ ਬਾਅਦ ਚ ਚਰਚਾ ਕਰਾਂਗੇ।